ਪਿਛਲੇ ਕੁਝ ਦਿਨ ਪਹਿਲਾਂ ਅੰਮ੍ਰਿਤਸਰ ਥਾਣਾ ਗੇਟ ਹਕੀਮਾ ਅਧੀਨ ਆਉਂਦੇ ਟਪਈ ਇਲਾਕੇ ਦੇ ਵਿੱਚ ਇਮੀਗ੍ਰੇਸ਼ਨ ਦੇ ਮਾਲਕ ਤੇ ਬਜਰੰਗ ਦਲ ਦੇ ਪ੍ਰਧਾਨ ਵਿਸ਼ਾਲ ਬੱਬਰ ਨੂੰ ਕੁਝ ਵਿਅਕਤੀਆਂ ਦੇ ਵੱਲੋਂ ਉਸ ਦੇ ਦਫ਼ਤਰ ਦੀ ਛੱਤ ਤੇ ਥੱਲੇ ਜਿਹੜਾ ਹੈ ਸੁੱਟਣ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਵਿੱਚ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਏ ਸਨ। ਵਿਸ਼ਾਲ ਬੱਬਰ ਦੇ ਵੱਲੋਂ ਤੇ ਕੰਮ ਵਿੱਚ ਭਾਈ ਭਾਈਵਾਲ ਅਖਿਲ ਕੁਮਾਰ ਦੇ ਵੱਲੋਂ ਜਿਹੜਾ ਅਹਿਮ ਪ੍ਰੈਸ ਕਾਨਫਰੰਸ ਕੀਤੀ ਗਈ। ਅਖਿਲ ਅਖਿਲ ਨੇ ਦੱਸਿਆ ਕਿ ਮੇਰੀ ਬਜਰੰਗ ਦਲ ਦੇ ਪੰਜਾਬ ਪ੍ਰਧਾਨ ਵਿਸ਼ਾਲ ਬੱਬਰ ਦੇ ਨਾਲ ਇਮੀਗ੍ਰੇਸ਼ਨ ਦੇ ਕੰਮ ਦੇ ਵਿੱਚ ਭਾਈਵਾਲੀ ਹੈ ਤੇ ਮੇਰਾ ਪਵਨ ਪ੍ਰਜਾਪਤੀ ਨਾਮਕ ਨੌਜਵਾਨ ਦੇ ਨਾਲ ਪੈਸੇ ਲੈਣ ਦੇਣ ਦਾ ਵੀ ਸੀ। ਹਮਲੇ ਤੋਂ ਬਾਅਦ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਪਵਨ ਪ੍ਰਜਾਪਤੀ ਸਮੇਤ ਉਸਦੇ ਸਾਥੀਆਂ ਦੇ ਤੇ ਜਿਹੜਾ ਹੈ ਬੀਐਨਐਸ ਦੀ ਧਾਰਾ ਇੱਕ ਸੌ ਨੌਂ ਤੇ ਮਾਮਲਾ ਦਰਜ ਕੀਤਾ ਹੋਇਆ, ਲੇਕਿਨ ਅਜੇ ਤੱਕ ਪਵਨ ਪ੍ਰਜਾਪਤੀ ਦੀ ਗ੍ਰਿਫਤਾਰੀ ਨਹੀਂ ਹੋਈ ਹੈ। ਉਹਨਾਂ ਕਿਹਾ, ਅਸੀਂ ਪਵਨ ਪ੍ਰਜਾਪਤੀ ਦੀ ਗ੍ਰਿਫਤਾਰੀ ਦੀ ਮੰਗ ਕਰ ਰਹੇ ਹਾਂ। ਜ਼ਖਮੀ ਹੋਏ ਵਿਸ਼ਾਲ ਬੱਬਰ ਨੇ ਦੱਸਿਆ ਕਿ ਹੁਣ ਵੀ ਮੈਨੂੰ ਸੋਸ਼ਲ ਮੀਡੀਆ ਦੇ ਜ਼ਰੀਏ ਜਾਨੋਂ ਮਾਰਨ ਦੀਆਂ ਧਮਕੀਆਂ ਆ ਰਹੀਆਂ ਤੇ ਮੈਂ ਜਿਹੜਾ ਹੈ ਆਰੋਪੀਆਂ ਦੇ ਖਿਲਾਫ ਸਖਤ ਕਾਰਵਾਈ ਦੀ ਮੰਗ ਕਰਦਾ ਹਾਂ।
ਭਾਈਵਾਲ ਨੇ ਤੇ ਜਿਸ ਬਿਲਡਿੰਗ 'ਚ ਆਪਾਂ ਕੰਮ ਸਟਾਰਟ ਕੀਤਾ ਸੀ, ਉਹਦੇ ਵਿੱਚ ਪਹਿਲਾਂ ਮੈਂ, ਪਵਨ, ਅਹ ਜਿਨ੍ਹਾਂ ਨੇ ਪਵਨ ਨੇ ਇਹਨਾਂ ਨੂੰ ਬਾਰੀ ਤੋਂ ਸੁੱਟਿਆ, ਪਵਨ ਤੇ ਨਾਲ ਇੱਕ ਹੋਰ ਸੀ ਗੌਰਵ ਵਰਮਾ, ਉਹਨਾਂ ਨਾਲ ਭਾਈਵਾਲੀ ਸਟਾਰਟ ਕਰਨ ਦਾ ਪਲਾਨ ਹੋਇਆ ਸੀ ਇਸੇ ਆਫਿਸ ਤੇ। ਪਰ ਕੁਝ ਚੀਜ਼ਾਂ ਵੱਲੋਂ ਉਹਨਾਂ ਉਹਨਾਂ ਨੂੰ ਲਾਈਕ ਉਹ ਦੋਨਾਂ ਵੱਲੋਂ ਬਿਲਕੁਲ ਸਪੋਰਟ ਨਹੀਂ ਮਿਲੀ। ਨਾ ਉਹ ਬੈਂਕ ਅਕਾਊਂਟ ਖੋਲਦੇ ਸੀ, ਨਾ ਕਿਰਾਏਨਾਮਾ ਕਰਦੇ ਸੀ ਤੇ ਨਾ ਉਹ ਰੈਂਟ ਦੇ ਰਹੇ ਸੀ। ਇਸ ਕਰਕੇ ਆਪਾਂ ਪਾਰਟਨਰਸ਼ਿਪ ਡਿਸੋਲਵ ਕਰਤੀ ਤੇ ਪ੍ਰੋਪਰ ਮੈਸੇਜ ਤੇ ਪ੍ਰੋਪਰ ਨੋਟਿਸ ਦੇ ਨਾਲ ਇਹ ਭਾਈਵਾਲੀ ਐਂਡ ਹੋ ਚੁੱਕੀ ਸੀ, ਰਾਈਟ? ਤੇ ਹਜੇ ਵੀ ਜਿਹੜਾ ਕਰੰਟ ਕਿਰਾਏਨਾਮਾ ਹੈ, ਉਹ ਮੇਰੇ ਤੇ ਵਿਸ਼ਾਲ ਬੱਬਰ ਜੀ ਦੇ ਨਾਂ ਤੇ ਹੈ ਤੇ ਜਿਹਦਾ ਰੈਗੂਲਰ ਰੈਂਟ ਜਾ ਰਿਹਾ ਪ੍ਰੋਪਰ। ਇਹੀ ਗੱਲ ਆਪਾਂ ਕਨਵੇ ਕਰਤੀ ਸੀ ਪਵਨ ਨੂੰ ਵੀ ਤੇ ਬਿਲਡਿੰਗ ਦੇ ਮਾਲਕ ਨੂੰ ਵੀ, ਤੇ ਜੋ ਕਿ ਬਿਲਡਿੰਗ ਦੇ ਮਾਲਕ ਨੇ ਖੁਦ ਵੀ ਪਵਨ ਨੂੰ ਕਨਵੇ ਕਰ ਦਿੱਤੀ ਸੀ ਇਹ ਗੱਲ।
ਜੀ। ਜੀ।
ਪਰ ਫਿਰ ਵੀ ਉਹਦੇ ਮਾਈਂਡ 'ਚ ਇੱਕ ਚੀਜ਼ ਚੱਲਦੀ ਸੀ, ਕਿਉਂਕਿ ਆਪਾਂ ਨਵਾਂ ਕੰਮ ਖੋਲ੍ਹ ਲਿਆ ਸੀ ਮੈਂ ਤੇ ਵਿਸ਼ਾਲ ਜੀ ਨੇ, ਤੇ ਉਹ ਹਰ ਵਾਰੀ ਇਹੀ ਕਹਿੰਦਾ ਸੀ ਕਿ ਨਹੀਂ ਜੀ, ਬਿਲਡਿੰਗ ਮੇਰੀ ਹੈ, ਤੁਸੀਂ ਬਿਲਡਿੰਗ ਛੱਡ ਦਿਓ।
ਜੀ।
ਇਸੇ ਇਸ਼ੂ ਨਾਲ ਸਾਡੀ ਦੋ ਤਿੰਨ ਵਾਰ ਮੀਡੀਏਸ਼ਨ ਵੀ ਹੋਈ, ਅ, ਦੋ ਤਿੰਨ ਵਾਰ ਬਾਹਰ ਮੀਡੀਏਸ਼ਨ ਹੋਈ ਹੈ, ਉਹਨੂੰ ਸਮਝਾਇਆ ਗਿਆ ਤੇ ਇੱਕ ਵਾਰ ਕਚਹਿਰੀ 'ਚ ਵੀ ਹੋਈ ਸੀ। ਤੇ ਉਸ ਤੋਂ ਬਾਅਦ 'ਚ ਵੀ ਉਸ ਦਿਨ ਜੋ ਇਹਨੇ ਹੁਣ ਦਸ ਤਰੀਕ ਨੂੰ ਇਹ ਹਰਕਤ ਕੀਤੀ ਹੈ, ਬਿਨਾਂ ਦੱਸੇ ਆਫਿਸ 'ਚ ਚੜ੍ਹ ਕੇ, ਕਿ ਨਾ ਮੈਨੂੰ ਉਹਨੇ ਕਾਲ ਕੀਤੀ, ਤੇ ਉਸ ਤੋਂ ਬਾਅਦ 'ਚ ਜੋ ਮੈਨੂੰ ਪਤਾ ਲੱਗਾ, ਆਬਵੀਅਸਲੀ ਜਦੋਂ ਪਤਾ ਲੱਗਦਾ ਹੈ ਤੇ ਬੰਦਾ ਤੇ ਹੋਏਗਾ ਨਾ ਕਿ ਐਡਾ ਵੱਡਾ ਇਨਸੀਡੈਂਟ ਕਰਨ ਦਾ ਕਰਨ ਦੇ ਪਿੱਛੇ ਰੀਜ਼ਨ ਕੀ ਸੀ, ਕਿਉਂਕਿ ਐਡੀ ਵੱਡੀ ਕੋਈ ਰੰਜਿਸ਼ ਹੈ ਨਹੀਂ ਸੀ ਜਾਂ ਕੋਈ ਬਹੁਤ ਪੁਰਾਣਾ ਮਾਮਲਾ ਚੱਲਦਾ ਹੋਏ।
ਰੰਜਿਸ਼ ਮੇਨ ਕਿਹਦੇ ਨਾਲ ਸੀ, ਤੁਹਾਡੇ ਨਾਲ ਸੀ ਜਾਂ ਵਿਸ਼ਾਲ ਨਾਲ ਸੀ?
ਰੰਜਿਸ਼ ਵਾਲਾ ਕੋਈ ਚੱਕਰ ਹੀ ਨਹੀਂ ਸੀ। ਉਹੀ ਤੇ ਦੇਖਦੇ ਪਏ ਕਿ ਐਡਾ ਵੱਡਾ ਕੁਝ ਲੈਣ ਦੇਣ ਦਾ ਤੇ ਤੁਸੀਂ ਛੱਡ ਹੀ ਦਿਓ, because ਮੈਂ ਪੈਸੇ ਲੈਣੇ ਨੇ, ਕਈਆਂ ਕੋਲ ਲੈਣੇ ਨੇ, ਪਰ ਇਹਦਾ ਮਤਲਬ ਇਹ ਥੋੜ੍ਹਾ ਨਾ ਕਿ ਤੁਸੀਂ ਐਡਾ ਇੰਨੀ ਵੱਡੀ ਚੀਜ਼ ਕਰ ਜਾਓ।
ਜੀ।
ਉਹਦੇ ਪਿੱਛੇ ਮੇਨ ਕੀ ਸੀ, ਉਸ ਦਿਨ ਕੀ ਹੋਇਆ ਕਿ ਉਹਨੂੰ ਇਹ ਹਰਕਤ ਕਰਨੀ ਪੈ ਗਈ।
ਜੀ, ਤੁਸੀਂ ਮੌਜੂਦ ਸੀ ਆਫਿਸ?
ਨਹੀਂ ਨਹੀਂ, ਜਦੋਂ ਮੈਨੂੰ ਪਤਾ ਲੱਗਾ, ਇਹਨਾਂ ਨੇ ਕਾਲ ਕੀਤੀ ਤੇ ਮੈਂ ਇੱਕ ਸੌ ਬਾਰਾਂ ਤੇ ਵੀ ਪੁਲਿਸ ਨੂੰ ਉਸੇ ਵੇਲੇ ਫੋਨ ਕਰ ਦਿੱਤਾ ਸੀ। ਤੇ ਜਦੋਂ ਮੈਂ ਵਾਪਸ ਆਇਆ, ਵਿਸ਼ਾਲ ਜੀ ਥੱਲੇ ਸੀ ਤੇ ਨਹੀਂ ਸੁੱਝਿਆ। ਉਦੋਂ ਮੇਨ ਇਹੀ ਹੁੰਦਾ ਕਿ ਆਪਣਾ ਬੰਦਾ ਫਟਾਫਟ ਬਚਾਓ।
ਕੀ ਪਵਨ ਜੀ ਵੱਲੋਂ ਇਤਰਾਜ਼ ਕੀਤਾ ਜਾਂਦਾ ਸੀ ਕਿ ਤੁਸੀਂ ਅਹ, ਵਿਸ਼ਾਲ ਜੀ ਨਾਲ ਇਸ ਬਾਰੇ ਜਿਹੜੇ ਕਿ ਅ, ਕੰਮ ਸ਼ੁਰੂ ਕੀਤਾ?
ਜੀ ਉਹ ਹਾਂਜੀ, ਥੋੜਾ ਜਿਹਾ ਤੇ ਹੈ ਸੀ।
ਇਸੇ
ਕਈ ਵਾਰੀ ਉਹ ਮੈਂ ਕਿ ਗੱਲਾਂ ਚੋਂ
ਕਿ ਕਿ- ਇਸੇ ਰੰਜਿਸ਼ ਨੂੰ ਲੈ ਕੇ ਉਹਨਾਂ ਨੇ ਵਿਸ਼ਾਲ ਜੀ ਤੇ ਹਮਲਾ ਕੀਤਾ?
ਦੇਖੋ, ਉਹ ਮੇਨ ਹੈ, because ਇੰਨੀ ਛੋਟੀ ਰੰਜਿਸ਼ ਕਰਕੇ ਬੰਦਾ ਮਾਰਨ ਤੱਕ ਥੋੜਾ ਨਾ ਚੱਲ ਜਾਂਦਾ।
ਜੀ।
ਬਾਕੀ ਇਹ ਮੈਂ ਕਹਿ ਨਹੀਂ ਸਕਦਾ ਤੇ ਹੁਣ ਉਹੀ ਦੱਸੇਗਾ।
ਦੇਖਿਆ ਜਾਵੇ ਤਾਂ ਲੈਣ ਦੇਣ ਤੁਹਾਡੇ ਨਾਲ ਸੀ, ਵਿਸ਼ਾਲ ਜੀ ਦੇ ਹਮਲਾ ਕਰਨ ਦਾ ਕ- ਤੁਹਾਨੂੰ ਕੀ ਲੱਗਦਾ ਕਿ?
ਮੈਂ ਤੁਹਾਨੂੰ ਹੀ ਐਕਸਪਲੇਨ ਕਰ ਰਿਹਾ ਹਾਂ ਕਿ ਜਿਹੜਾ ਬਿਲਡਿੰਗ ਦਾ ਵਿਵਾਦ ਹੈ, ਬਾਰ-ਬਾਰ ਇੱਕੋ ਚੀਜ਼ ਕਹਿੰਦੇ ਸੀ, ਬਿਲਡਿੰਗ ਖਾਲੀ ਕਰੋ, ਇਹ ਬਿਲਡਿੰਗ ਤੇ ਕੰਮ ਨਹੀਂ ਕਰਨ ਦੇਣਾ, ਠੀਕ ਹੈ? ਜਾਂ ਇੱਕ।